ਜਸ਼ਨ ਗਿੱਲ ਪਾਸਟਰ, ਜੋ ਕਿ ਇੱਕ ਗੁਰਦਾਸਪੁਰ ਦਾ ਰਹਿਣ ਵਾਲਾ ਜਸ਼ਨ ਗਿੱਲ ਪਾਸਟਰ, ਜਿਹੜਾ ਕਿ ਇਸ ਟਾਈਮ ਦੋ ਚਰਚ ਚਲਾਉਂਦਾ ਪਿਆ, ਉਹਦੀ ਕਹਾਣੀ ਹੈ ਸਾਰੀ। ਤੇ ਜਸ਼ਨ ਗਿੱਲ 2023 ਚ ਇੱਕ ਰੇਪ ਕਰਦਾ ਤੇ ਉਹ ਤੋਂ ਬਾਅਦ ਪੁਲਿਸ ਨੂੰ ਪੈਸੇ ਦੇ ਕੇ, ਜਸ਼ਨ ਗਿੱਲ ਪੁਲਿਸ ਨੂੰ ਪੈਸੇ ਦੇ ਕੇ 304 ਧਾਰਾ ਲਵਾ ਦਿੰਦਾ, ਜੋ ਕਿ ਉਹ ਇੱਕ ਧਾਰਾ ਐਕਸੀਡੈਂਟ ਦੀ ਸੀਗੀ। ਔਰ ਪਰਚਾ ਦਰਜ ਹੋਣ ਨੂੰ 3 ਮਹੀਨੇ ਬਾਅਦ ਪਰਚਾ ਦਰਜ ਕੀਤਾ ਦੀਨਾਨਗਰ ਪੁਲਿਸ ਨੇ। ਬਹੁਤ ਧੱਕੇ ਖਾਣ ਤੋਂ ਬਾਅਦ ਦੀਨਾਨਗਰ ਪੁਲਿਸ ਨੇ ਪਰਚਾ ਦਰਜ ਕੀਤਾ। ਜਦੋਂ ਪਰਚਾ ਦਰਜ ਕੀਤਾ, ਉਹ ਚ 376, 406 ਧਾਰਾ, ਨਾ ਸੌਰੀ, 304, 304 ਏ ਧਾਰਾ, ਜੋ ਕਿ ਇੱਕ ਐਕਸੀਡੈਂਟ ਦੀ ਧਾਰਾ ਬਣਾ ਦਿੱਤੀ ਗਈ।
304 ਏ।
ਚਲੋ, ਉਹ ਤੋਂ ਬਾਅਦ ਪਰਚਾ ਦਰਜ ਹੋਣ ਤੋਂ ਬਾਅਦ ਇਹ ਬੰਦਾ ਘਰ ਤੋਂ ਫਰਾਰ ਹੋ ਜਾਂਦਾ। ਉਹ ਤੋਂ ਬਾਅਦ ਇਹ ਬੰਦਾ ਲਾਈਵ ਸ਼ੋਅ ਕਰਨੇ ਸ਼ੁਰੂ ਕਰ ਦਿੰਦਾ ਗੁਰਦਾਸਪੁਰ, ਜੰਮੂ, ਦੋ ਬ੍ਰਾਂਚਾਂ ਨੇ ਜੰਮੂ ਤੇ ਇੱਕ ਗੁਰਦਾਸਪੁਰ। ਇੱਕ ਇਹਦੇ ਭਰਾ ਦੀ ਚਰਚ, ਉਹ ਇਸ ਟਾਈਮ ਉਹ ਚਲਾਉਂਦਾ ਪਿਆ, ਗੁਰਦਾਸਪੁਰ ਦੀ ਚਰਚ ਉਹ ਇਹਦਾ ਭਰਾ ਚਲਾਉਂਦਾ। ਜਸ਼ਨ ਗਿੱਲ ਇਸ ਟਾਈਮ ਜੰਮੂ ਰਹਿ ਰਿਹਾ ਤੇ ਕੁੜੀ ਦੇ ਫਾਦਰ ਸਾਹਿਬ ਨੂੰ, ਕੁੜੀ ਦੇ ਭਰਾ ਨੂੰ ਬਹੁਤ ਟੌਰਚਰ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ, ਜਿਹੜੇ ਕਿ ਉੱਚ ਅਧਿਕਾਰੀ ਸੀਗੇ, ਜਿਨ੍ਹਾਂ ਨੇ ਪ੍ਰੈਸ਼ਰ ਕੀਤਾ ਕਿ ਤੁਸੀਂ ਫੈਸਲਾ ਕਰ ਲਓ, ਨਹੀਂ ਤੁਹਾਡਾ ਤਾਂ ਐਨਕਾਊਂਟਰ ਹੀ ਕੀਤਾ ਜਾਊਗਾ, ਜੰਮੂ ਜਾ ਕੇ ਤੁਹਾਡਾ ਐਨਕਾਊਂਟਰ ਕਰਾਂਗੇ ਤੁਹਾਡਾ। ਜਿਨ੍ਹਾਂ ਦਾ ਉਹਨਾਂ ਦਾ ਨਾਮ ਹੈ ਰਵਿੰਦਰ ਕੁਮਾਰ ਏਐਸਆਈ ਬਰਿਆਲ ਚੌਂਕੀ, ਜਤਿੰਦਰ ਸਿੰਘ ਐਸਐਚਓ ਦੀਨਾਨਗਰ, ਮਰਾਲ ਸਿੰਘ ਡੀਐਸਪੀ ਕ੍ਰਾਈਮ ਬ੍ਰਾਂਚ ਤੇ ਡੈਨੀ ਗਿੱਲ ਸਰਪੰਚ ਪਾਸਟਰ ਦਾ ਭਰਾ, ਅਸੀਸ ਗਿੱਲ ਨਕਲੀ ਪੁਲਿਸ ਵਾਲਾ ਸੀਗਾ ਜਿਹੜਾ, ਤੇ ਬਖਸ਼ੀਸ਼ ਚੰਦ ਗਨਮੈਨ ਐਸਪੀ ਡੀ ਦਾ ਗਨਮੈਨ,
ਮੰਗਲ ਸਿੰਘ। ਜਾਰਜੀ ਮਸੀਹ।
ਜਾਰਜੀ ਮਸੀਹ ਚਾਚੇ ਦਾ ਮੁੰਡਾ ਪਾਸਟਰ, ਐਸਪੀ ਦਾ ਮਾਮਾ, ਜੋ ਕਿ ਜੰਮੂ ਕਸ਼ਮੀਰ ਇੱਕ ਐਸਪੀ ਲੱਗੇ ਨੇ ਉੱਚ ਅਧਿਕਾਰੀ, ਅਮਰੀਤ ਰੰਧਾਵਾ।
ਹਾਂਜੀ, ਇਹ ਹੁਣ ਵਾਲਾ ਐਸਐਚਓ ਸਾਹਿਬ।
ਅਮਰੀਤ ਰੰਧਾਵਾ ਐਸਐਚਓ, ਜਿਹੜਾ ਕਿ ਹੁਣ ਇਸ ਥਾਣੇ 'ਚ ਹੈ।
ਮੌਜੂਦਾ
ਤੇ ਮਨੀ ਬੈਂਸ ਚੌਂਕੀ ਇੰਚਾਰਜ, ਜਿਹੜਾ ਕਿ ਮੁਨਸ਼ੀ ਹੈ ਇਸ ਟਾਈਮ। ਤੇ ਇਸ ਬੰਦਿਆਂ ਨੇ ਇਹਨਾਂ ਤੇ ਐਡਾ ਕੁ ਪ੍ਰੈਸ਼ਰ ਬਣਾਇਆ, ਇਹ ਬੰਦੇ ਨੇ ਅੱਜ ਘਰ ਵੇਚ ਕੇ ਦੂਜੀ ਜਗ੍ਹਾ ਚਲੇ ਜਾਂਦੇ। ਘਰ ਦੀ ਕੀਮਤ ਸੀਗੀ 35 ਲੱਖ ਰੁਪਇਆ, ਅੱਜ ਉਹ 12 ਲੱਖ ਰੁਪਏ ਦਾ ਵੇਚ ਕੇ ਅੱਜ ਅੰਮ੍ਰਿਤਸਰ ਸ਼ਿਫਟ ਹੋ ਜਾਂਦੇ ਆ। ਉੱਥੇ ਇਸ ਟਾਈਮ ਰਿਕਸ਼ਾ ਚਲਾਉਂਦੇ ਨੇ।
ਵੀ ਦੱਸੋ, ਇੱਕ ਬੰਦਾ ਤੁਸੀਂ ਅਰੈਸਟ ਨਹੀਂ ਕਰਦਾ, ਦੂਜਾ ਘਰ ਤੋਂ ਬੇਘਰ ਕਰ ਦਿੱਤਾ ਗਿਆ ਬੰਦੇ ਨੂੰ। ਉਹ ਤੋਂ ਬਾਅਦ ਵੀ ਐਡਾ ਕਿਤੇ ਪ੍ਰੈਸ਼ਰ ਪਾਉਂਦੇ ਨੇ ਉਹ ਕਿ ਫੈਸਲਾ ਕਰ ਲੈ, ਤੇਰਾ ਇਲਜ਼ਾਮ ਬਹੁਤ ਬੁਰਾ ਹੋਏਗਾ। ਕਦੇ ਇਹਨੂੰ ਮਾਰਨ ਦੀਆਂ, ਕਦੇ ਡਰਾਉਣ ਦੀਆਂ, ਧਮਕਾਉਣ ਦੀਆਂ, ਸਾਰੀਆਂ ਇਦਾਂ ਦੀਆਂ ਗੱਲਾਂ। ਇੱਕ ਇਹਨਾਂ ਦਾ ਬੇਟਾ ਜੋ ਕਿ ਪਲੱਸ 2 ਚ ਪੜ੍ਹਦਾ, ਬੇਟੀ ਦੀ ਮੌਤ ਹੋ ਗਈ ਜੋ ਇਸ ਦੁਨੀਆ 'ਚ ਨਹੀਂ ਹੈ। ਉਹਨੂੰ ਇਨਸਾਫ ਦੀ ਮੰਗ ਕਰਦੇ ਆ ਕਿ ਉਹਨੂੰ ਇਨਸਾਫ ਦਿੱਤਾ ਜਾਵੇ, ਕਿ ਉਹਦੀ ਫੈਮਿਲੀ ਨੂੰ ਬਿਲਕੁਲ ਇਨਸਾਫ ਦਿੱਤਾ ਜਾਵੇ। ਤੇ ਕੋਰਟ ਦੇ ਆਰਡਰ ਹੈ ਕਿ ਐਸਐਚਓ ਅਮਰੀਤ ਰੰਧਾਵਾ ਐਸਐਚਓ, ਉਹਨਾਂ ਨੂੰ ਆਰਡਰ ਵੀ ਨੇ ਕੋਰਟ ਦੇ ਕਿ ਤੂੰ ਅਰੈਸਟ ਕਿਉਂ ਨਹੀਂ ਕਰਦਾ। ਪਰ ਲੇਕਿਨ ਕਿਤੇ ਨਾ ਕਿਤੇ ਮਿਲੀ ਭੁਗਤ ਲੱਗਦੀ ਹੈ। ਜਿਹੜੇ ਕਿ ਉਹ ਪੁਲਿਸ ਹੈ, ਉਹ ਕਹਿੰਦਾ ਮੇਰੀ ਪੁਲਿਸ ਜੇਬ 'ਚ ਹੈ, ਪ੍ਰਸ਼ਾਸਨ ਮੇਰੀ ਜੇਲ੍ਹ 'ਚ ਹੈ, ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਪਰ ਅਸੀਂ ਬੜੇ ਬੜੇ ਮਗਰਮੱਛਾਂ ਤੇ ਨੱਥ ਪਾਈ ਹੈ ਤੇ ਇਹ ਤਾਂ ਹੈ ਹੀ ਕਿਹੜੇ ਬਾਗ ਦੀ ਮੂਲੀ ਹੈ। ਜੋ ਜਸ਼ਨ ਗਿੱਲ ਹੈ, ਇਹ ਕ੍ਰਿਸਚਨ ਧਰਮ ਦਾ ਇਹਨੇ ਵੀ ਨਾਂ ਬਦਨਾਮ ਕਰਕੇ ਰੱਖਿਆ। ਜਿਵੇਂ ਕਿ ਪਹਿਲਾਂ ਤੁਸੀਂ ਦੇਖਿਆ ਬਲਜਿੰਦਰ ਵਰਗੇ ਪਾਸਟਰ ਉਹ ਜੇਲ੍ਹ 'ਚ ਨੇ ਅੱਜ, ਗਲਤ ਨਤੀਜੇ ਭੁਗਤੇ ਉਹਨਾਂ, ਜੋ ਕਿ ਗਲਤ ਕਰਦੇ ਸੀ, ਉਹਨਾਂ ਨੂੰ ਨਤੀਜਾ ਬੁਰਾ ਮਿਲਿਆ ਉਹਨਾਂ ਨੂੰ ਵੀ, ਜੋ ਉਹਨਾਂ ਨਾਲ ਹੋਣਾ ਚਾਹੀਦਾ ਸੀ ਉਹ ਹੋਇਆ। ਅੱਜ ਜਿਹੜਾ ਜਸ਼ਨ ਗਿੱਲ ਹੈ, ਇਹਨੂੰ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਇਹਨੂੰ ਅਰੈਸਟ ਕੀਤਾ ਜਾਵੇ। ਤੇ ਪੁਲਿਸ ਪ੍ਰਸ਼ਾਸਨ ਇਸ ਟਾਈਮ ਪੂਰਾ ਦਬਾਅ ਪਾ ਰਿਹਾ ਇਹਨਾਂ ਦੇ ਕੁੜੀ ਦੇ ਫਾਦਰ ਸਾਹਿਬ ਤੇ ਕਿ ਤੂੰ ਫੈਸਲਾ ਕੀਤਾ ਜਾਵੇ ਤੇਰੇ ਨਾਲ, ਨਹੀਂ ਤੇਰਾ ਇਲਜ਼ਾਮ ਬਹੁਤ ਬੁਰਾ ਹੋਏਗਾ। ਬਾਕੀ ਤੁਸੀਂ ਇਹਨਾਂ ਤੋਂ ਵੀ ਸੁਣੋ ਦੋ ਗੱਲਾਂ, ਆਪਣੇ ਹੱਡ ਬੀਤੀ ਦੱਸਣਗੇ ਤੁਹਾਨੂੰ ਜੀ।
ਅਸੀਂ ਚਰਚ ਵਿੱਚ ਜਾਂਦੇ ਸੀ ਜਸ਼ਨ ਗਿੱਲ ਦੇ ਜੀ। ਸਾਡਾ ਰਿਸ਼ਤੇ ਵਿੱਚ ਉਹ ਚਾਚਾ ਹੀ ਲੱਗਦਾ ਜੀ ਮੇਰਾ। ਤੇ ਉੱਥੇ ਜਾਂਦੇ ਸਾਨੂੰ ਹੋ ਗਏ ਜੀ 1 ਸਾਲ ਹੋ ਗਿਆ ਸੀ ਜੀ। ਤੇ ਉਹਨੇ ਪਤਾ ਨਹੀਂ ਕਿਸ ਤਰ੍ਹਾਂ ਆਪਣੀ ਮੇਰੀ ਬੇਟੀ ਨੂੰ ਆਪਣੇ ਝਾਂਸੇ ਵਿੱਚ ਲੈ ਕੇ ਜੀ, ਮੇਰੀ ਬੇਟੀ BCA 'ਚ ਪੜ੍ਹਦੀ ਸੀ ਜੀ, ਲਾਸਟ ਉਹਦਾ ਸਮੈਸਟਰ ਸੀ BCA ਦਾ ਜੀ। ਤੇ ਆਪਣੇ ਝਾਂਸੇ ਵਿੱਚ ਲੈ ਕੇ ਉਹਦੇ ਨਾਲ ਉਹ ਰੇਪ ਕਰਦਾ ਰਿਹਾ। ਬਾਅਦ 'ਚ ਉਹਨੂੰ ਪ੍ਰੈਗਨੈਂਟ ਕਰ ਦਿੱਤਾ। ਫਿਰ ਆਪਣੀ ਇੱਕ ਜਾਣ ਪਹਿਚਾਣ ਦੀ ਉਹਦੀ ਨਰਸ ਸੀ ਕੁਲਵੰਤ ਕੌਰ ਆ, ਪਿੰਡ ਗੋਤ ਖੋਖਰ ਦੀ ਜੀ। ਉਹਦੇ 'ਚ ਉਹਨਾਂ ਉੱਥੇ ਜਾ ਕੇ ਜੀ ਉਹਨਾਂ ਨੇ ਅਬੋਰਸ਼ਨ ਕਰਾ ਦਿੱਤਾ। ਅਬੋਰਸ਼ਨ ਤੋਂ ਬਾਅਦ ਬੇਟੀ ਦੀ ਹਾਲਤ ਖਰਾਬ ਹੋ ਗਈ। ਸਾਨੂੰ ਤੇ ਪਹਿਲੇ ਪਤਾ ਨਹੀਂ ਚੱਲਿਆ ਜੀ। ਤੇ ਆਪਾਂ ਗੁਰਦਾਸਪੁਰ ਹਸਪੀਟਲ ਵਿੱਚ ਵੀ ਬੇਟੀ ਦਾ ਇਲਾਜ ਕਰਾਇਆ, ਦਾਖਲ ਕਰਾਇਆ। ਤੇ ਉੱਥੇ ਆਣ ਕੇ ਇਹਨਾਂ ਨੇ ਇਹਦਾ ਭਰਾ ਸਰਪੰਚ ਸੀ ਜੀ ਪਾਸਟਰ ਜੀ ਦਾ, ਉਹਨੇ ਉਹ ਤੇ ਇੱਕ ਅਣਪਛਾਣੀ ਵਿਅਕਤੀ ਸੀ ਜੀ, ਉਹਨਾਂ ਨੇ ਡਾਕਟਰ ਨੂੰ ਕਹਿ ਕੇ ਜੀ ਅਲਟਰਾਸਾਊਂਡ ਨਹੀਂ ਹੋਣ ਦਿੱਤਾ ਤੇ ਉੱਥੋਂ ਉਹਨਾਂ ਨੇ ਛੁੱਟੀ ਕਰਾਤੀ ਜੀ। 2 ਦਿਨ ਬਾਅਦ ਬੇਟੀ ਦੀ ਹਾਲਤ ਫਿਰ ਖਰਾਬ ਹੋ ਗਈ ਜੀ। ਤੇ ਘਰਦਿਆਂ ਨੇ ਕਿਹਾ ਵੀ ਡਾਕਟਰ ਨੇ ਅਲਟਰਾਸਾਊਂਡ ਲਿਖਿਆ ਸੀ ਤੇ ਆਪਾਂ ਪ੍ਰਾਈਵੇਟ ਕਰਾ ਲੈਂਦੇ ਹਾਂ ਜੀ। ਆਪਾਂ ਅਲਟਰਾਸਾਊਂਡ ਗੁਰਦਾਸਪੁਰੋਂ ਕਰਾਇਆ ਜੀ ਤੇ ਸਾਨੂੰ ਉੱਥੇ ਜਾ ਕੇ ਘਰਦਿਆਂ ਨੂੰ ਪਤਾ ਲੱਗਾ ਵੀ ਇਹ ਕੰਮ ਹੋਇਆ ਦਾ ਜੀ। ਤੇ ਬੇਟੀ ਨੇ ਫਿਰ ਦੱਸਿਆ ਵੀ ਮੇਰੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ, ਤੇ ਉਹ ਉਸ ਟਾਈਮ ਵੀ ਬੇਟੀ ਦੇ ਮਗਰ ਹੀ ਉੱਥੇ ਆ ਗਿਆ ਜਿੱਥੇ ਅਲਟਰਾਸਾਊਂਡ ਘਰ ਦੇ ਕਰਾਉਣ ਗਏ ਜੀ।
ਪਾਸਟਰ। ਤੇ ਉਦੋਂ ਬਾਅਦ ਜੀ ਆਪਾਂ ਅੰਮ੍ਰਿਤਸਰ ਲੈ ਕੇ ਗਏ ਆ ਜੀ, ਤੇ ਅੰਮ੍ਰਿਤਸਰ ਜਾ ਕੇ ਬੇਟੀ ਦੀ ਡੈਥ ਹੋ ਜਾਂਦੀ ਏ। ਉੱਥੇ ਅਰਵਿੰਦਰ ਕੁਮਾਰ ASI ਆਉਂਦਾ ਏ ਆਪਣੀ ਪਾਰਟੀ ਲੈ ਕੇ, ਤੇ ਉਹ ਮੇਰੇ ਕੋਲੋਂ ਕੋਰੇ ਕਾਗਜ਼ਾਂ ਤੇ ਸਾਈਨ ਕਰਾ ਲੈਂਦੇ ਆ ਜੀ ਵੀ ਤੇਰੀ ਬੇਟੀ ਦੀ ਡੈੱਡ ਬਾਡੀ ਆਪਾਂ ਲੈ ਕੇ ਜਾਣੀ ਹੈ ਜੀ। ਉਹ ਜੀ ਫਿਰ 174 ਦੀ ਕਾਰਵਾਈ ਕਰਦੇ ਆ, ਮੈਨੂੰ ਤੇ ਇਹ ਵੀ ਨਹੀਂ ਪਤਾ ਵੀ 174 ਹੁੰਦੀ ਕੀ ਹੈ ਜੀ। ਤੇ ਉਦੋਂ ਬਾਅਦ ਫਿਰ ਆਪਾਂ SSP ਸਾਹਿਬ ਦੇ ਪੇਸ਼ ਹੋਏ ਆ ਜਾ ਕੇ ਜੀ, ਤੇ ਫਿਰ ਜਾ ਕੇ ਪਰਚਾ ਜਿਹੜਾ ਜੀ ਕੱਟਿਆ ਇਹਨਾਂ ਨੇ, 60-65 ਦਿਨ ਲਾਤੇ ਪਰਚਾ ਕੱਟਣ ਲੱਗਾ ਜੀ। ਤੇ ਪਰਚੇ ਵਿੱਚ ਵੀ ਸਾਰਿਆਂ ਦੇ ਨਾਂ ਨਹੀਂ ਪਾਏ ਜੀ ਜਿਹੜੇ ਨਾਂ ਲਿਖੇ ਸੀ ਜੀ। ਅੱਜ ਤੱਕ ਵੀ ਕੁਲਵੰਤ ਕੌਰ ਦਾ ਨਾਂ ਹੀ ਨਹੀਂ ਪੁਲਿਸ ਆਉਣ ਦਿੰਦੀ ਵਿੱਚ। ਤੇ ਪੁਲਿਸ ਵਾਲੇ ਮੈਨੂੰ, ਮੈਂ ਜਾਂਦਾ ਵਾਂ ਤੇ ਮੈਨੂੰ ਦਬਕੇ ਮਾਰਦੇ ਆ ਵੀ ਤੁਸੀਂ ਰਾਜੀਨਾਮਾ ਕਰੋ ਜੀ, ਤੁਹਾਡਾ ਆਪਾਂ ਰਾਜੀਨਾਮਾ ਕਰਾ ਦਿੰਦੇ ਆ। ਮੈਂ ਈ ਰਿਕਸ਼ਾ ਚਲਾਉਂਦਾ ਵਾਂ ਜੀ, ਤੇ ਗਰੀਬ ਬੰਦਾ ਜੀ, ਗਰੀਬ ਬੰਦਾ ਵਾਂ ਮੈਂ, ਤੇ ਮਤਲਬ ਪੁਲਿਸ ਵਾਲੇ ਮੈਨੂੰ ਤੰਗ ਪਰੇਸ਼ਾਨ ਬੜਾ ਕਰਦੇ ਆ ਜੀ।
ਕੋਈ ਨਹੀਂ, ਆਰਾਮ ਨਾਲ।
ਤੇ ਮੈਂ ਆਪਣੇ ਘਰ ਛੱਡ ਕੇ 2 ਸਾਲ ਹੋ ਗਿਆ ਜੀ, ਤੇ ਹੁਣ ਮੈਂ ਆਪਣਾ ਘਰ ਵੀ ਵੇਚ ਦਿੱਤਾ ਜੀ, ਮੈਂ ਇਨਸਾਫ ਲੈਣਾ ਵਾ ਜੀ।
ਬਾਕੀ ਵੀ ਦੱਸ ਦਿਓ ਕੁਲਦੀਪ, ਥੋੜਾ ਸਾਰਾ ਦੱਸ ਦਿਓ।
ਬਾਕੀ ਇਹ FIR ਦੀ ਕਾਪੀ ਆ ਜੀ, ਤੇ ਇਹ ਪੋਸਟਮਾਰਟਮ ਦੀ ਕਾਪੀ ਆ ਜੀ ਬੇਟੀ ਦੀ। ਇਹ ਜਿਹੜੀ ਜੀ ਮੈਂ SHO ਨੂੰ ਜਾ ਕੇ ਜੀ ਇਹ 6 ਤਰੀਕ ਤੀਜਾ ਮਹੀਨਾ 2025 ਚ SHO ਸਾਹਿਬ ਨੂੰ ਦੱਸਿਆ ਵੀ ਜਿੱਥੇ ਇਸ ਟਾਈਮ ਉਹ ਜੰਮੂ ਰਹਿ ਰਿਹਾ ਵਾ ਜੀ, ਤੇ ਮੇਰੇ ਨਾਲ ਚਲੋ, ਉਹਨੂੰ ਅਰੈਸਟ ਕਰੋ, ਤੇ ਕੋਈ ਕਾਰਵਾਈ ਨਹੀਂ ਕਰ ਰਹੇ ਜੀ ਉਹਨਾਂ ਦੇ। ਬਕਾਇਦਾ ਮੈਂ ਉਹਨਾਂ ਕੋਲੋਂ ਰਿਸੀਵ ਕਰਾਈ ਆ ਕਾਪੀ ਜੀ। ਇਹ ਕਾਪੀ ਮੈਂ ਮਾਨਯੋਗ SSP ਸਾਹਿਬ ਕੋਲੋਂ ਗਿਆ ਜੀ ਦੋ ਵਾਰੀ, ਮੇਰੇ ਪਿੰਡ ਦਾ ਸਰਪੰਚ ਸਾਹਿਬ ਤੇ ਨਾਲੇ ਉਹ ਵਕੀਲ ਸਾਹਿਬ ਨੇ, ਉਹ ਗਏ ਆ ਜੀ ਮੇਰੇ ਨਾਲ। SSP ਵੀ ਸਾਡੀ ਕੋਈ ਨਹੀਂ ਸੁਣਦਾ ਪਿਆ ਜੀ। ਫਿਰ ਆਪਾਂ ਉਹਨਾਂ ਨੇ ਕਿਹਾ ਵੀ ਆਪਾਂ ਕਾਪੀ ਹੈ ਡਾਕ ਰਸਤੇ, ਫਿਰ ਇੱਕ ਕਾਪੀ ਮੈਂ SSP ਸਾਹਿਬ ਨੂੰ ਭੇਜੀ ਹੈ ਜੀ ਵੀ ਇਹ ਜਿਹੜਾ ਬੰਦਾ ਇਸ ਟਾਈਮ ਫਲਾਣੀ ਜਗ੍ਹਾ ਤੇ ਆ ਜੀ, ਤੇ ਇਹਨੂੰ ਅਰੈਸਟ ਕੀਤਾ ਜਾਵੇ ਜੀ। ਪਰ ਕੋਈ ਕਾਰਵਾਈ ਨਹੀਂ ਕਰਦੇ ਜੀ। ਤੇ ਇਹ ਉਹਦੇ ਪੀਓ ਦੇ ਆਰਡਰ ਆ ਜੀ ਜੱਜ ਸਾਹਿਬ ਵੱਲੋਂ ਵੀ ਜਿਹੜਾ ਉਹਨਾਂ ਨੂੰ ਪੀਓ ਕੀਤਾ ਗਿਆ ਦਾ, ਤੇ ਫਿਰ ਵੀ ਪੁਲਿਸ ਜਿਹੜੀ ਆ ਕੋਈ ਕਾਰਵਾਈ ਨਹੀਂ। ਤੇ ਜਿਹੜਾ ਹੁਣ SHO ਸਾਹਿਬ ਮੌਜੂਦਾ ਨੇ, ਉਹ ਮੈਨੂੰ ਕਹਿੰਦੇ ਆ ਵੀ ਤੂੰ ਰਾਜੀਨਾਮਾ ਕਰ। 2-2 3-3 ਘੰਟੇ ਜਦੋਂ ਮੈਂ ਜਾਂਦਾ ਵਾਂ ਉੱਥੇ ਬੁਲਾਉਂਦਾ, ਮੈਂ ਹੀ ਜਾਂਦਾ ਪੁੱਛਣਾ ਉਹਨਾਂ ਨੂੰ, ਤੇ ਮੈਨੂੰ 2-2 3-3 ਘੰਟੇ ਹਰਾਸਮੈਂਟ ਕਰਦਾ, ਬਹਾਲ ਲੈਂਦਾ ਥਾਣੇ ਦੇ ਅੰਦਰ, ਤੇ ਬਾਅਦ ਚੋਂ ਮੈਨੂੰ ਕਹਿੰਦਾ ਹੁਣ ਤੂੰ ਜਾ, ਤੇਰਾ ਕੰਮ ਕੋਈ ਨਹੀਂ ਹੈ ਜੀ।
ਉਹ ਦੁਬਾਰਾ ਕੁਛ।
ਤੇ ਇੱਕ ਹਾਂਜੀ, ਇੱਕ ਇਹ ਜਿਹੜਾ ਜੀ ਇਹ ਵਰਦੀ ਪਾਈ ਦੀ ਹੈ ਜਿਹਨੇ ਜੀ, ਇਹ ਬੜਾ ਤੰਗ ਪਰੇਸ਼ਾਨ ਕਰਦੇ, ਇਹਦਾ ਭਤੀਜਾ ਵਾ ਜੀ। ਤੇ ਇੱਕ ਇਹਨਾਂ ਦਾ ਪਾਸਟਰ ਦਾ ਭਰਾ ਵਾ ਬਖਸ਼ੀਸ਼ ਚੰਦ, SPD ਨਾਲ ਲੱਗਾ ਦਾ ਜੀ, ਤੇ SPD ਕੋਲੋਂ ਮੈਨੂੰ ਦਬਕੇ ਮਰਵਾਏ ਆ ਜੀ ਇਹਨਾਂ ਨੇ, ਤੇ ਮੇਰੇ ਘਰ ਆਣ ਕੇ ਵੀ, ਤੇ ਮੈਨੂੰ ਕਚਹਿਰੀ ਵਿੱਚ ਵੀ, ਤੇ ਬਾਅਦ ਚੋਂ ਉੱਥੇ ਆਪਣੇ ਦਫ਼ਤਰ ਲਿਆ ਕੇ ਗਏ ਆ ਜੀ, ਤੇ ਉੱਥੇ ਵੀ ਮੈਨੂੰ ਇਹ ਕਹਿੰਦੇ ਆ ਵੀ ਰਾਜੀਨਾਮਾ ਕਰ।
ਬਾਕੀ ਤੁਸੀਂ ਇਹ ਦੇਖ ਸਕਦੇ ਹੋ, ਜਸ਼ਨ ਗਿੱਲ ਦੀ ਇਹ ਫੋਟੋ ਹੈ, ਜਿਹੜਾ ਕਿ ਇੱਕ ਬਲਾਤਕਾਰੀ ਹੈ ਜੀ।
ਪੀਓ ਨੂੰ ਕਿੰਨਾ ਟਾਈਮ ਹੋ ਗਿਆ ਸੀ ਜੀ?
ਪੀਓ ਨੂੰ ਤੇ
ਜੱਜ ਇੱਕ ਸਾਲ ਹੋ ਗਿਆ ਪੀਓ ਹੋਏ ਨੂੰ ਜੀ। ਪਰਚਾ 2023 ਦਾ ਪਰਚਾ ਪੰਜਵੇਂ ਮਹੀਨੇ ਦਾ ਜੀ, ਸੱਤਵੇਂ ਮਹੀਨੇ, ਸੌਰੀ।
ਪਰਚਾ ਇਹ ਸੱਤਵੇਂ ਮਹੀਨੇ ਦਾ ਜੀ। ਹਾਂਜੀ।
ਜਿਹੜਾ ਕਿ ਇਹ ਆਪਣੀ ਬੇਟੀ ਨੂੰ ਏਅਰਪੋਰਟ ਤੇ ਛੱਡਣ ਜਾਂਦਾ ਜੰਮੂ, ਜਦ ਕਿ ਪੁਲਿਸ ਨੂੰ ਪਤਾ ਹੁੰਦਾ ਕਿ ਇਹ ਬੰਦਾ ਜਾ ਕਿੱਥੇ ਰਿਹਾ। ਰਾਤ ਨੂੰ ਇਹ ਘਰ ਆਉਂਦਾ, ਰਾਤ ਨੂੰ ਘਰ ਆ ਕੇ ਸਵੇਰ ਜਲਦੀ ਘਰ ਤੋਂ ਨਿਕਲ ਜਾਂਦਾ, ਨੇਰੇ ਨੇਰੇ, ਕਿ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਨਿਕਲ ਜਾਂਦਾ ਉੱਥੋਂ। ਤੇ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੂੰ ਪਤਾ ਇਹ ਬੰਦਾ ਕਿੱਥੇ ਹੈ, ਕੀ ਕਰਦਾ, ਜਦ ਕਿ ਸੰਡੇ ਨੂੰ ਚਰਚ ਜੰਮੂ ਚ ਲਾਉਂਦਾ ਏ। ਮਤਲਬ ਕਿ ਮੀਡੀਆ ਸਾਹਮਣੇ ਨਹੀਂ ਆਉਂਦਾ, ਉੱਥੇ ਬਿਲਕੁਲ ਪਤਾ ਕਿ ਉਸ ਜਗ੍ਹਾ ਦਾ ਪਤਾ ਸਾਨੂੰ ਕਿ ਸਾਡੇ ਨਾਲ ਪੁਲਿਸ ਚੱਲੇ, ਅਸੀਂ ਉਹਨੂੰ ਅਰੈਸਟ ਕਰਾਵਾਂਗੇ, ਪਰ ਲੇਕਿਨ ਪੁਲਿਸ ਹੱਥ ਹੀ ਨਹੀਂ ਪਾਉਂਦੀ ਕਿ ਅਸੀਂ ਨਹੀਂ ਜਾਣਾ, ਜੋ ਤੁਸੀਂ ਕਰਨਾ ਕਰ ਲਓ। ਅੱਗੇ ਤੇ ਪੁਲਿਸ ਇਹ ਕਹਿ ਰਹੀ ਹੈ ਕਿ ਜੋ ਤੁਸੀਂ ਕਰਨਾ ਤੁਸੀਂ ਕਰ ਸਕਦੇ ਹੋ, ਪਰ ਐਦਾਂ ਦੇ ਬੰਦੇ ਬਾਹਰ ਘੁੰਮਦੇ ਨੇ, ਫਿਰ ਆਮ ਪਬਲਿਕ ਕਿੱਥੇ ਜਾਊਗੀ ਦੱਸੋ?